ਹੁਣ ਤਾਂ ਇੱਕ ਨਵਾਂ ਹੀ ਹੈ ਨਾ ਡਰਾਮਾ ਜਿਹਾ ਬਹੁਤ ਹੋ ਰਿਹਾ, ਤੁਹਾਡਾ ਉਹਦੇ ਬਾਰੇ ਕੀ ਰਿਸਰਚ ਚੱਲ ਰਹੀ ਆ ਵੀ ਬੰਦੇ ਨੂੰ ਉਂਗਲੀ ਜੀ ਲਾਉਂਦੇ ਨੇ, ਉਹ ਬੜਾ ਰੌਲਾ ਜਿਹਾ ਪਾ ਗਿਆ, ਫਰਸ਼ ਤੇ ਡਿੱਗਦਾ।
ਤੁਹਾਡਾ ਕਹਿਣ ਤੋਂ ਮਤਲਬ ਜੋ ਈਸਾਈਆਂ ਵਾਲੀਆਂ ਸਟੇਜਾਂ ਤੇ ਇਹ ਕੁਝ ਦਿਖਾਇਆ ਜਾ ਰਿਹਾ।
ਹਾਂ ਹਾਂ
ਤਰਕਸ਼ੀਲ ਸੁਸਾਇਟੀ ਦਾ ਚੈਲੰਜ ਹੈ ਕਿ 5 ਲੱਖ ਰੁਪਏ ਨਗਦ ਇਨਾਮ ਦਿੰਨੇ ਆ, ਉਹੀ ਜਿਹੜਾ ਹੱਥ ਜਾ ਉਹਨੂੰ ਲਾਉਂਦੇ ਆ, ਕੋਈ ਸਾਡੇ ਹੱਥ ਲਾ ਕੇ ਕਰ ਦੇਣ ਤਾਂ।
ਹੂੰ
ਹੋ ਸਕਦਾ ਕੋਈ ਇੱਕ ਅੱਧਾ ਦੇਖੋ ਦੇਖੀ ਵੀ ਹੋ ਗਿਆ ਹੋਵੇ, ਪਰ ਉਹ ਸਾਰੇ ਉਹਨਾਂ ਦੇ ਪੇਡ ਹੁੰਦੇ ਤੇ ਆਪਦੇ ਹੁੰਦੇ ਆ। ਜਿਵੇਂ ਕਿਸੇ ਵੇਲੇ ਕਹਿੰਦੇ ਸੀ ਚੰਦ ਮਾਮਾ, ਸੂਰਜ ਗ੍ਰਹਿਣ ਲੱਗ ਗਿਆ, ਚੰਦ ਨੂੰ ਗ੍ਰਹਿਣ ਲੱਗ ਗਿਆ, ਦੇਵਤੇ ਤੇ ਭਾਰ ਆ, ਦਾਨ ਪੁੰਨ ਕਰੋ, ਤੇ ਹੁਣ ਵਿਗਿਆਨੀਆਂ ਦੀਆਂ ਮਸ਼ੀਨਾਂ ਗੇੜੇ ਦੇਈ ਜਾਂਦੀਆਂ ਉੱਥੇ।
ਹਾਂ ਹਾਂ
ਹੁਣ ਕੀ ਹੈ, ਹਿਮਾਚਲ ਦੇ ਇੱਕ ਵੱਡੇ ਸੀਨੀਅਰ ਅਧਿਕਾਰੀ ਨੇ ਬਿਆਨ ਦਿੱਤਾ, ਕਹਿੰਦਾ ਪਹਾੜ ਤਾਂ ਖਿਸਕ ਖਿਸਕ ਕੇ ਡਿੱਗੀ ਜਾਂਦੇ ਆ ਕਿਉਂਕਿ ਲੋਕ ਮਾਸ ਖਾਣ ਲੱਗੇ ਹਿਮਾਚਲ ਦੇ।
ਹੂੰ ਹਾਂ
ਬੇਹੂਦਾ ਬਿਆਨ, ਮਤਲਬ ਕਿੱਧਰ ਨੂੰ ਲਿਜਾਣਾ ਚਾਹੁੰਦੇ ਆ ਸਮਾਜ ਨੂੰ? ਕਿਉਂਕਿ ਉਹ ਇਸ ਗੱਲ ਤੇ ਪਰਦਾ ਪਾਉਣਾ ਚਾਹੁੰਦੇ ਆ ਕਿ ਪੂੰਜੀਪਤੀਆਂ ਨੇ, ਕਾਰਪੋਰੇਟਾਂ ਨੇ ਜ਼ਮੀਨਾਂ ਲੈ ਕੇ ਆਪਦੀਆਂ ਜ਼ਮੀਨਾਂ ਤੇ ਉੱਥੇ ਪਹੁੰਚਣ ਦੇ ਲਈ ਪਹਾੜਾਂ ਦੀਆਂ ਜੜਾਂ ਖੁਰਚ ਖੁਰਚ ਕੇ ਹਾਈਵੇ ਬਣਾ ਲਏ।
ਹੂੰ
ਹੁਣ ਜਿਹਦੀਆਂ ਜੜਾਂ ਥੱਲੇ ਮਿੱਟੀ ਨਿਕਲ ਗਈ ਉਹ ਤਾਂ ਡਿੱਗੂਗਾ ਹੀ, ਉਹਨੇ ਇਹ ਥੋੜੀ ਦੇਖਣਾ ਵੀ ਥੱਲੇ ਕੌਣ ਆ ਗਿਆ।
ਬਿਲਕੁਲ।
ਕਰਾਮਾਤ ਤਾਂ ਕੋਈ ਹੁੰਦੀ ਨਹੀਂ, ਗਿਆਨ ਦੀ ਸੀਮਾ ਹੁੰਦੀ ਹੈ ਕਰਾਮਾਤ, ਕਿ ਹਜੇ ਤੱਕ ਉਹ ਖੋਜ ਨਹੀਂ ਹੋਈ ਵੀ ਕਿਉਂ ਹੋ ਗਿਆ।
ਹੂੰ
ਉਹ ਆ ਉਹਨੂੰ ਲੋਕੀ ਕਰਾਮਾਤ ਮੰਨ ਲੈਂਦੇ ਵੀ ਇਹਦਾ ਪਤਾ ਨਹੀਂ ਲੱਗਿਆ ਹਜੇ।
ਕਹਿੰਦੇ ਵੀ ਯਾਰ ਜਿਹੜਾ ਜਿਵੇਂ ਕਰਦਾ ਕਹਿੰਦੇ ਕਰੀ ਜਾਣ ਦੋ, ਕਿਸੇ ਦੀ ਆਸਥਾ ਨਾਲ ਕਾਹਨੂੰ ਤੁਸੀਂ ਖੇਡਦੇ ਹੋ, ਕਿਸੇ ਦਾ ਵਿਸ਼ਵਾਸ ਹੈਗਾ ਬਣਿਆ ਰਹਿਣ ਦੋ।
ਹਾਂ, ਧਰਮ ਨਿੱਜੀ ਮਸਲਾ ਕਿਸੇ ਦਾ, ਪਰ ਧਰਮ ਦੇ ਨਾਂ ਤੇ ਜੇ ਕੋਈ ਲੁੱਟ ਕਰਦਾ ਉਹ ਤਾਂ ਮਾੜੀ ਹੈ ਨਾ, ਦੂਜੇ ਦੀ ਲੁੱਟ ਕਰਦਾ।
ਹਾਂ ਹਾਂ
ਕੋਈ ਮੰਨਦਾ, ਕਿਸੇ ਨੂੰ ਮੰਨਦਾ, ਜੇ ਕਿਸੇ ਨੂੰ ਧਰਮ ਨੂੰ ਮੰਨਣ ਦੀ ਖੁੱਲ੍ਹ ਆ ਤੇ ਉਨੀ ਕੁ ਸਾਨੂੰ ਨਾ ਮੰਨਣ ਦੀ ਵੀ ਹੈ ਨਾ। ਅਸੀਂ ਤਾਂ ਦਖਲ ਦਿੰਦੇ ਹੀ ਨਹੀਂ ਕਿਸੇ ਨਾਲ। ਨੋ ਨੋ, ਅਸੀਂ ਕਹਿੰਦੇ ਜਿਹੜਾ ਧਰਮ ਦੇ ਨਾਂ ਤੇ ਪਖੰਡ ਫੈਲਾਉਂਦਾ, ਧਰਮ ਦੇ ਨਾਂ ਤੇ ਦੂਜਿਆਂ ਦੀ ਲੁੱਟ ਕਰਦਾ, ਉਹ ਮਾੜਾ।
ਹੂੰ।
ਤੇ ਇਹੀ ਗੱਲ ਮੈਂ ਜਿਹੜੀ ਸ਼ੁਰੂ 'ਚ ਕਹੀ ਸੀ ਵੀ ਜਿੰਨੀ ਸਪੀਡ ਨਾਲ ਲੋਕਾਂ ਨੂੰ ਚੇਤਨਤਾ ਦੀ ਲੋੜ ਹੈ, ਹਜੇ ਉਹ ਓਨਾ ਧਿਆਨ ਨਹੀਂ ਦੇ ਰਹੇ।
ਸਤਿ ਸ਼੍ਰੀ ਅਕਾਲ, Punjab 23 ਦੇਖ ਰਹੇ ਹੋ, ਮੈਂ ਤੁਹਾਡੇ ਨਾਲ sukhwinder singh grewal. ਦੋਸਤੋ, ਅੱਜ ਮੇਰੇ ਨਾਲ ਮਹਿਮਾਨ ਬੜੇ ਖਾਸ ਨੇ। ਮੇਲੇ ਸਾਡੇ ਲੁਧਿਆਣੇ ਯੂਨੀਵਰਸਿਟੀ 'ਚ ਹੁੰਦੇ ਨੇ, ਤਰਕਸ਼ੀਲ ਸੁਸਾਇਟੀ ਵਾਲੇ ਰਜਿੰਦਰ ਭਦੌੜ ਜੀ। ਭਦੌੜ ਸਾਹਿਬ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੁਖਵਿੰਦਰ ਜੀ, ਸ਼ੁਕਰੀਆ।
ਕੀ ਕੀ ਕਹਿੰਦੇ ਨੇ ਹਾਲਾਤ ਤੇ ਕਿਵੇਂ ਦਾ ਚੱਲ ਰਿਹਾ ਤੁਹਾਡਾ ਜਿਹੜਾ ਆ ਜਾਗਰੂਕ ਅਭਿਆਨ?
ਜਾਗਰੂਕ ਅਭਿਆਨ ਚੱਲ ਰਿਹਾ ਹੈ, ਪਰ ਜਿਸ ਸਪੀਡ ਨਾਲ ਸਮਾਜ ਨੂੰ ਜਾਗਰੂਕ ਹੋਣ ਦੀ ਲੋੜ ਹੈ, ਉਹ ਹਜੇ ਕੰਨ ਘੱਟ ਕਰ ਰਿਹਾ, ਧਿਆਨ ਘੱਟ ਦੇ ਰਿਹਾ।
ਹੂੰ ਹੁਣ ਤਾਂ ਇੱਕ ਨਵਾਂ ਹੀ ਹੈ ਨਾ ਡਰਾਮਾ ਜਿਹਾ ਬਹੁਤ ਹੋ ਰਿਹਾ ਤੁਹਾਡਾ, ਉਹਦੇ ਬਾਰੇ ਕੀ ਰਿਸਰਚ ਚੱਲ ਰਹੀ ਆ ਵੀ ਬੰਦੇ ਨੂੰ ਉਂਗਲੀ ਜੀ ਲਾਉਂਦੇ ਨੇ, ਉਹ ਬੜਾ ਰੌਲਾ ਜਿਹਾ ਪਾ ਗਿਆ ਫਰਸ਼ ਤੇ ਡਿੱਗਦਾ, ਕਹਿੰਦੇ ਵੀ।
ਤੁਹਾਡਾ ਕਹਿਣ ਤੋਂ ਮਤਲਬ ਜੋ ਈਸਾਈਆਂ ਵਾਲੀਆਂ ਸਟੇਜਾਂ ਤੇ ਇਹ ਕੁਝ ਦਿਖਾਇਆ ਜਾ ਰਿਹਾ।
ਹਾਂ ਹਾਂ ਬਿਲਕੁਲ।
ਦੇਖੋ, ਤਰਕਸ਼ੀਲ ਸੁਸਾਇਟੀ ਦਾ ਚੈਲੰਜ ਇਹ ਬਹੁਤ ਸ਼ੁਰੂ ਤੋਂ ਆ ਕਿ ਇਸ ਪੂਰੀ ਧਰਤੀ ਤੇ ਕੋਈ ਦੈਵੀ ਕੋਈ ਗੈਬੀ ਸ਼ਕਤੀ ਹੈ ਹੀ ਨਹੀਂ ਵੀ ਜੇ ਕੋਈ ਬੰਦਾ ਕਹੇ ਮੈਂ ਹੱਥ ਲਾ ਕੇ ਕੁਝ ਕਰ ਦੂੰ, ਮੈਂ ਫੂਕ ਮਾਰ ਕੇ ਕਰ ਦੂੰ, ਮੈਂ ਮੰਤਰ ਮਾਰ ਕੇ ਕਰ ਦੂੰ।
ਹੂੰ
ਤਰਕਸ਼ੀਲ ਸੁਸਾਇਟੀ ਦਾ ਚੈਲੰਜ ਹੈ ਕਿ 5 ਲੱਖ ਰੁਪਇਆ ਨਗਦ ਇਨਾਮ ਦਿੰਨੇ ਆ, ਉਹੀ ਜਿਹੜਾ ਹੱਥ ਜਾ ਉਹਨੂੰ ਲਾਉਂਦੇ ਆ, ਕੋਈ ਸਾਡੇ ਹੱਥ ਲਾ ਕੇ ਕਰ ਦੇਣ ਤਾਂ।
ਹੂੰ ਅੱਛਾ,
ਦੂਜੀ ਗੱਲ, ਜਿੰਨੀ ਸਾਡੀ ਜਾਣਕਾਰੀ ਆ ਉਹਨਾਂ ਦੇ ਉਹ ਸਾਰੇ ਦੇ ਸਾਰੇ, ਹੋ ਸਕਦਾ ਕੋਈ ਇੱਕ ਅੱਧਾ ਦੇਖੋ ਦੇਖੀ ਵੀ ਹੋ ਗਿਆ ਹੋਵੇ, ਪਰ ਉਹ ਸਾਰੇ ਉਹਨਾਂ ਦੇ ਪੇਡ ਹੁੰਦੇ ਤੇ ਆਪਦੇ ਹੁੰਦੇ ਆ।
ਤੁਸੀਂ ਕੀਤੀ ਖੋਜਬੀਨ ਵੀ ਇਹ ਬੰਦੇ ਹੈ ਨਾ ਕਿੱਦਾਂ?
ਖੋਜ ਪੇੜ ਤਾਂ ਇੱਕ ਪਿੱਛੇ ਜੇ ਸ਼ਾਇਦ ਪੰਚਕੂਲੇ ਤੋਂ ਖਬਰ ਲੱਗੀ ਸੀਗੀ ਕਿ ਇਹਨਾਂ ਦਾ ਕੋਈ ਮੇਨ ਜਿਹੜਾ ਹੈਗਾ ਪਾਸਟਰ ਹੈਗਾ ਕੋਈ ਬਲਜਿੰਦਰ ਨਾਂ ਦਾ ਬੰਦਾ, ਉਹਨੂੰ ਪੰਚਕੂਲੇ ਵਾਲੀ ਪੁਲਿਸ ਏਅਰਪੋਰਟ ਤੋਂ ਫੜ ਕੇ ਲਿਆਈ ਸੀ।
ਹਾਂ,
ਐਂ ਤਾਂ ਪਤਾ ਨਹੀਂ ਕੇਸ ਕਾਹਦਾ ਸੀ।
ਅੱਛਾ,
ਦੂਜੀ ਗੱਲ ਜਿਹੜੀ ਮੈਂ ਇੱਕ ਹੋਰ ਵੀਡੀਓ ਦੇਖੀ ਹੈ ਕਿਸੇ ਨੇ ਸੋਸ਼ਲ ਮੀਡੀਆ ਦਾ ਯੁੱਗ ਅੱਜ ਕੱਲ ਬੁਰੇ ਦੇ ਘਰ ਤੋਂ ਹੀ ਜਾਂਦੇ ਆ, ਮੇਰੇ ਕੋਲ ਜੇ ਹੋਈ ਤਾਂ ਮੈਂ ਤੁਹਾਨੂੰ ਭੇਜ ਵੀ ਦੂੰ, ਪੁਰਾਣੀ ਆ ਵੀਡੀਓ 2 ਸਾਲ, ਉਹ ਉਹਨਾਂ ਨੇ ਪਾਇਆ ਸੀ ਕਿ ਉਸੇ ਬਲਜਿੰਦਰ ਸਿੰਘ ਨੇ ਸਟੇਜ ਤੇ ਇਹੋ ਜਿਹਾ ਸ਼ੋਅ ਕੀਤਾ ਸੀ ਹੱਥ ਲਾ ਕੇ ਲੱਤਾਂ ਮਰਵਾਉਣ ਵਾਲਾ, ਜਿਵੇਂ ਤੋਂ ਮੇਰੇ ਸ਼ਬਦ ਰੁੱਖੇ ਨਾ ਹੋਣ ਤਾਂ।
ਹਾਂ ਹਾਂ ਹਾਂ,
ਉਹ ਬੰਦੇ ਨੇ ਖੋਜ ਕਰਨ ਵਾਲੇ ਨੇ ਖੋਜ ਕੀਤੀ, ਕਹਿੰਦਾ ਉਹ ਜਿਹੜੀ ਐਕਟਿੰਗ ਕਰਨ ਵਾਲੀ ਔਰਤ ਸੀ, ਲੜਕੀ ਸੀ, ਉਹ ਬਲਜਿੰਦਰ ਦੇ ਖੁਦ ਦੇ ਘਰ ਵਾਲੀ ਪਤਨੀ ਜੀਵਨ ਸਾਥਣ।
ਅੱਛਾ।
ਤੇ ਹੁਣ ਆਪਾਂ ਇਹ ਫਿਰ ਪਿੱਛੇ ਰਹਿ ਗਿਆ ਕੁਛ ਤਾਂ ਦੇਖ ਲਓ, ਫਿਰ ਵੀ ਇਸ ਤੇ ਚੈਲੰਜ ਕਰਦੇ ਆਂ।
ਹੂੰ
ਫੂਕ ਮਾਰ ਕੇ, ਹੱਥ ਲਾ ਕੇ, ਜੰਤਰ ਮੰਤਰ, ਗੈਬੀ ਸ਼ਕਤੀ ਨਾਲ ਕੁਛ ਨਹੀਂ ਕੀਤਾ ਜਾ ਸਕਦਾ। ਹਾਂ, ਕਿਸੇ ਕਮਜ਼ੋਰ ਮਾਨਸਿਕਤਾ ਵਾਲੇ ਬੰਦੇ ਨੂੰ ਡਰਾਇਆ ਤਾਂ ਜਾ ਸਕਦਾ।
ਤੇ ਫਿਰ ਉਹ
ਹਾਂ, ਉਹ ਸਾਡਾ ਫੇਰ ਉਹੀ ਕਹਿਣਾ ਕਿ ਜੇ ਉਹਦੇ ਕੋਲੇ ਕੋਈ ਸ਼ਕਤੀ ਹੈ, ਉਹਦੇ ਹੱਥ ਲਾਉਣ 'ਚ ਕੋਈ ਸ਼ਕਤੀ ਹੈ, ਅਸੀਂ ਮੈਂਬਰ ਦੇ ਦਾਂਗੇ।
ਹਾਂ
ਜੇ ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਤੇ ਉਹੀ ਆ, ਫਿਰ ਅਸੀਂ ਮਰੀਜ਼ ਦੇ ਦਾਂਗੇ ਕਿ ਉਹ ਮਰੀਜ਼ ਠੀਕ ਕਰਦੇ।
ਠੀਕ ਹੈ।
ਕੋਈ ਪੋਲੀਓ ਵਾਲਾ ਦੇ ਦਾਂਗੇ, ਕੋਈ ਹੋਰ ਜਿਹਦੀਆਂ ਨਸਾਂ ਨੁਸਾਂ ਨਿਊਰੋਲੋਜੀ ਦਾ ਹੋਇਆ ਉਹ ਦੇ ਦਾਂਗੇ।
ਹੂੰ
ਜਿਵੇਂ ਉਹ ਅਕਸਰ ਕਰਦੇ ਆ, ਫੜ ਕੇ ਲਿਆਂਦਾ, ਭੱਜ ਕੇ ਉੱਠ ਕੇ ਭੱਜ ਗਿਆ, ਐਂ ਕਹਿ ਲਓ ਦੂਜੇ ਸ਼ਬਦ, ਤੇ ਆਪਾਂ ਉਹੋ ਜਿਹਾ ਮਰੀਜ਼ ਦੇ ਦਾਂਗੇ ਜੇ ਭਾਈ ਉਹ ਕਰਨਾ ਚਾਹੁੰਦੇ ਆ।
ਆਈ ਹੁੰਦਾ। ਹਾਂ
ਪਰ ਸਾਨੂੰ ਤਾਂ ਇਹ ਲੱਗਦਾ ਕਿ ਉਹ ਪੁਜਾਰੀ ਵਰਗ ਦਾ ਹਿੱਸਾ, ਉਹ ਜਨ ਸਮੂਹ ਨੂੰ ਗੁੰਮਰਾਹ ਕਰਦੇ ਆ। ਅੱਜ ਕੱਲ ਦੌੜ ਲੱਗੀ ਹੋਈ ਹੈ ਹਰੇਕ ਨੂੰ ਆਪਦੇ ਵੱਲ ਖਿੱਚਣ ਦੀ, ਤੇ ਖਿੱਚਣ 'ਚ ਫਿਰ ਅਗਲਾ ਕਰਾਮਾਤ ਦਿਖਾਉਂਦਾ, ਜਿਹਦੀ ਕਰਾਮਾਤ ਛੇਤੀ ਰਿਜ਼ਲਟ ਕੱਢਦੀ ਹੈ ਲੋਕੀ ਉਹਦੇ ਮਗਰ ਛੇਤੀ ਲੱਗ ਜਾਂਦੇ ਆ, ਤੇ ਉਹ ਕਰਾਮਾਤ ਦਾ ਰਿਜ਼ਲਟ ਸਕਿੰਟਾਂ 'ਚ ਦਿਖਾਉਂਦੇ ਆ।
ਹੂੰ
ਗੱਲ ਇੰਨੀ ਕੁ ਹੈ, ਹੋਰ ਕੁਝ ਨਹੀਂ। ਪਰ ਦੁਨੀਆ ਦੇ ਉੱਤੇ ਕਰਾਮਾਤ ਨਾਂ ਦੀ ਚੀਜ਼ ਕੋਈ ਨਹੀਂ। ਇਹ ਤਾਂ ਹੋ ਸਕਦਾ ਵੀ ਕੋਈ ਘਟਨਾ ਘਟ ਗਈ, ਵਿਗਿਆਨ ਨੂੰ ਅੱਜ ਨਹੀਂ ਉਹਦੇ ਬਾਰੇ ਪਤਾ, ਹੋ ਸਕਦਾ ਥੋੜੇ ਸਮੇਂ ਬਾਅਦ ਦੱਸ ਦੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਹਿਣ ਨੂੰ ਕਰਾਮਾਤ ਹੈ ਪਰ ਹੈ ਸਾਰੀ ਕ੍ਰੀਏਟ ਕੀਤੀ ਹੋਈ।
ਉਹ ਕ੍ਰੀਏਟ ਕੀਤਾ ਹੋਇਆ। ਕਰਾਮਾਤ ਤਾਂ ਕੋਈ ਹੁੰਦੀ ਨਹੀਂ, ਗਿਆਨ ਦੀ ਸੀਮਾ ਹੁੰਦੀ ਹੈ ਕਰਾਮਾਤ, ਕਿ ਹਜੇ ਤੱਕ ਉਹ ਖੋਜ ਨਹੀਂ ਹੋਈ ਵੀ ਕਿਉਂ ਹੋ ਗਿਆ।
ਹੂੰ
ਉਹ ਆ ਉਹਨੂੰ ਲੋਕੀ ਕਰਾਮਾਤ ਮੰਨ ਲੈਂਦੇ ਵੀ ਇਹਦਾ ਪਤਾ ਨਹੀਂ ਲੱਗਿਆ ਹਜੇ। ਜਿਵੇਂ ਕਿਸੇ ਵੇਲੇ ਕਹਿੰਦੇ ਸੀ ਚੰਦ ਮਾਮਾ, ਸੂਰਜ ਗ੍ਰਹਿਣ ਲੱਗ ਗਿਆ, ਚੰਦ ਨੂੰ ਗ੍ਰਹਿਣ ਲੱਗ ਗਿਆ, ਦੇਵਤੇ ਤੇ ਭਾਰ ਆ, ਦਾਨ ਪੁੰਨ ਕਰੋ, ਤੇ ਹੁਣ ਵਿਗਿਆਨੀਆਂ ਦੀਆਂ ਮਸ਼ੀਨਾਂ ਗੇੜੇ ਦੇਈ ਜਾਂਦੀਆਂ ਉੱਥੇ।
ਹਾਂ ਹਾਂ
ਜਦੋਂ ਨਹੀਂ ਸੀ ਪਤਾ ਉਦੋਂ ਧਰਤੀ ਨੂੰ ਵੀ ਚਪਟੀ ਮੰਨਦੇ ਸੀ, ਉਦੋਂ ਤਾਂ ਇਹਨੂੰ ਖੜੀ ਮੰਨਦੇ ਸੀ, ਸੂਰਜ ਘੁੰਮਦਾ ਸੀ।
ਹਾਂ।
ਪਰ ਅੱਜ ਪੰਜਵੀਂ ਦੇ ਜਮਾਤ ਦੇ ਜਵਾਕ ਨੂੰ ਪੁੱਛ ਲਓ ਕਦੋਂ ਧਰਤੀ ਘੁੰਮਦੀ ਹੈ, ਸੂਰਜ ਦੇ ਦੁਆਲੇ ਘੁੰਮਦੀ ਆ, ਆਪਦੀ ਧੁਰੀ ਦੁਆਲੇ ਵੀ ਘੁੰਮਦੀ ਆ। ਜਿਵੇਂ ਜਿਵੇਂ ਪਤਾ ਲੱਗਦਾ ਜਾਂਦਾ, ਕਰਾਮਾਤਾਂ ਦਾ ਪਰਦਾ ਖੁੱਲ ਜਾਂਦਾ ਜਾਂ ਕਰਾਮਾਤਾਂ ਦਾ ਜਿਹੜਾ ਦਾਇਰਾ ਉਹ ਸੁੰਗੜ ਜਾਂਦਾ, ਵਿਗਿਆਨ ਦਾ ਦਾਇਰਾ ਵੱਧਦਾ ਤੁਰਿਆ ਜਾਂਦਾ।
ਪਰ ਤੁਸੀਂ ਐਂ ਦੇਖੋ ਨਾ, ਪਿੱਛੇ ਜੇ ਹੜ੍ਹ ਆਏ, ਕਿੰਨੀ ਤਬਾਹੀ ਕੀਤੀ ਪੰਜਾਬ 'ਚ।
ਜੀ ਜੀ
ਹੜ੍ਹਾਂ ਨੇ ਤਬਾਹੀ ਕੀਤੀ, ਉਧਰ ਪਟਿਆਲੇ ਵਾਲੇ ਰਾਜੇ ਦੀ ਧੀ ਤੇ ਉਹਨਾਂ ਦੀ ਪਤਨੀ ਉਹ ਨੱਥ ਤੇ ਝੂੜਾ ਚੜਾ ਕੇ ਆਉਂਦੇ ਨੇ।
ਹਾਂ,
ਬੜੇ ਲੋਕ ਕਹਿੰਦੇ ਨੇ ਕਿ ਭਾਈ ਅਸੀਂ ਤਾਂ ਬਚੀ ਇਹਦੇ ਕਰਕੇ ਆ।
ਬਸ ਹੁਣ ਉਤਰ ਜੂ ਨਦੀ।
ਹਾਂ, ਕਹਿੰਦੇ ਇਹਦੇ ਕਰਕੇ ਬਚ ਗਏ ਅਸੀਂ ਤਾਂ।
ਇਹ ਨੱਥ ਚੂੜਾ ਪਹਿਲਾਂ ਵੀ ਚੜਦਾ ਚੜਨ ਤੋਂ ਨਦੀ।
ਹਾਂ
ਸਵਾਲ ਇਸ ਗੱਲ ਦਾ ਉਦੋਂ ਕਹਾਂ ਇਹਦਾ ਅਸਲ 'ਚ ਲੋਕਾਂ ਦਾ ਧਿਆਨ ਉਹਨਾਂ ਦੇ ਅਸਲ ਮੁੱਦਿਆਂ ਤੋਂ, ਮਸਲਿਆਂ ਤੋਂ ਤਿਲਕਾਉਣ ਦਾ। ਹੁਣ ਕੀ ਹੈ, ਹਿਮਾਚਲ ਦੇ ਇੱਕ ਵੱਡੇ ਸੀਨੀਅਰ ਅਧਿਕਾਰੀ ਨੇ ਬਿਆਨ ਦਿੱਤਾ, ਕਹਿੰਦਾ ਪਹਾੜ ਤਾਂ ਖਿਸਕ ਖਿਸਕ ਕੇ ਡਿੱਗੀ ਜਾਂਦੇ ਆ ਕਿਉਂਕਿ ਲੋਕ ਮਾਸ ਖਾਣ ਲੱਗੇ ਹਿਮਾਚਲ ਦੇ।
ਹੂੰ ਹਾਂ
ਬੇਹੁਦਾ ਬਿਆਨ, ਮਤਲਬ ਕਿੱਧਰ ਨੂੰ ਲਿਜਾਣਾ ਚਾਹੁੰਦੇ ਆ ਸਮਾਜ ਨੂੰ? ਕਿਉਂਕਿ ਉਹ ਇਸ ਗੱਲ ਤੇ ਪਰਦਾ ਪਾਉਣਾ ਚਾਹੁੰਦੇ ਆ ਕਿ ਪੂੰਜੀਪਤੀਆਂ ਨੇ, ਕਾਰਪੋਰੇਟਾਂ ਨੇ ਜ਼ਮੀਨਾਂ ਲੈ ਕੇ ਆਪਦੀਆਂ ਜ਼ਮੀਨਾਂ ਤੇ ਉੱਥੇ ਪਹੁੰਚਣ ਦੇ ਲਈ ਪਹਾੜਾਂ ਦੀਆਂ ਜੜਾਂ ਖੁਰਚ ਖੁਰਚ ਕੇ ਹਾਈਵੇ ਬਣਾ ਲਏ।
ਹੂੰ
ਹੁਣ ਜਿਹਦੀਆਂ ਜੜਾਂ ਥੱਲੇ ਮਿੱਟੀ ਨਿਕਲ ਗਈ ਉਹ ਤਾਂ ਡਿੱਗੂਗਾ ਹੀ, ਉਹਨੇ ਇਹ ਥੋੜੀ ਦੇਖਣਾ ਵੀ ਥੱਲੇ ਕੌਣ ਆ ਗਿਆ।
ਬਿਲਕੁਲ।
ਇਹਨਾਂ ਗੱਲਾਂ ਨੂੰ ਛੁਪਾਉਣ ਵਾਸਤੇ ਸਰਕਾਰਾਂ, ਪੂਰਾ ਕਾਰਪੋਰੇਟ ਜਗਤ ਤੇ ਪੁਜਾਰੀ ਵਰਗੇ ਸਾਰੇ ਰਲੇ ਮਿਲੇ ਆ।
ਹੂੰ
ਤੇ ਇਹੀ ਗੱਲ ਮੈਂ ਜਿਹੜੀ ਸ਼ੁਰੂ ਚ ਕਹੀ ਸੀ ਵੀ ਜਿੰਨੀ ਸਪੀਡ ਨਾਲ ਲੋਕਾਂ ਨੂੰ ਚੇਤਨਤਾ ਦੀ ਲੋੜ ਹੈ, ਹਜੇ ਉਹ ਓਨਾ ਧਿਆਨ ਨਹੀਂ ਦੇ ਰਹੇ। ਕਿਉਂਕਿ ਅਸੀਂ ਇੱਕੋ ਗੱਲ ਕਹਿਣੀ ਚਾਹੁੰਦੇ ਆ ਕਿ ਕਰਮਾਂ ਕਿਸਮਤ ਵਾਲੇ ਕੋਈ ਕੌਲਾ ਕੋਈ ਸੌਦਾ ਨਹੀਂ, ਸਾਰੇ ਦਾ ਸਾਰਾ। ਜੇ ਤੁਹਾਨੂੰ ਕਿਰਤ ਦਾ ਮੁੱਲ ਨਹੀਂ ਮਿਲਦਾ, ਧੀ ਪੁੱਤ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਨਹੀਂ ਮਿਲਦੀ, ਇਹਦਾ ਮਤਲਬ ਇਸ ਸਿਸਟਮ 'ਚ ਨੁਕਸ ਆ, ਜਿਹੜਾ ਪੂੰਜੀਪਤੀਆਂ ਪੱਖੀ ਹੈ, ਜਿਹੜਾ ਕਾਰਪੋਰੇਟ ਪੱਖੀ ਹੈ, ਜਿਹੜਾ ਲੋਕਾਂ ਦੇ ਪੱਖੀ ਹੈ ਨਹੀਂ। ਜਦੋਂ ਕਿਸਾਨ ਦੀ ਫਸਲ ਜਿਹੜੀ ਉਹ ਆਪਦੇ ਧੀਆਂ ਪੁੱਤਾਂ ਦੇ ਮੂੰਹ ਚੋਂ ਪੈਸੇ ਖੋਹ ਖੋਹ ਕੇ ਸਪਰੇਆਂ ਕਰਦਾ, ਖਾਦਾਂ ਪਾਉਂਦਾ, ਕਿਸੇ ਕੁਦਰਤੀ ਆਫਤ ਕਰਕੇ ਘਰੇ ਨਹੀਂ ਆਉਂਦੀ ਤੇ ਰੋਂਦਾ, ਖੁਦਕੁਸ਼ੀ ਕਰਦਾ, ਮੇਰੇ ਕਰਮਾਂ 'ਚ ਨਹੀਂ।
ਹੂੰ
ਨਹੀਂ, ਉਹਦੇ ਕਰਮ ਨਹੀਂ ਮਾੜੇ, ਸਿਸਟਮ ਮਾੜਾ। ਜੇ ਕਿਸੇ ਫੈਕਟਰੀ ਦੇ ਨੁਕਸਾਨ ਹੋਏ ਤਾਂ ਕਰੋੜਾਂ ਰੁਪਏ ਮੁਆਵਜ਼ਾ ਮਿਲ ਸਕਦਾ, ਤੇ ਕੁਦਰਤੀ ਕਰੋਪੀ ਕਰਕੇ ਕਹਿ ਲਓ ਜਿਹੜਾ ਕੋਈ ਕੱਲ ਪਰਸੋਂ ਪੰਜਾਬ 'ਚ ਬਿਨਾਂ ਮੀਂਹ ਪਏ ਤੋਂ ਹੜ੍ਹ ਆ ਗਏ, ਤੇ ਉਹਨਾਂ ਦਾ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਸਕਦਾ?
ਬਿਲਕੁਲ। ਹਾਂ
ਉਹੀ ਭਗਵੰਤ ਮਾਨ ਹੈ ਨਾ ਜਿਹੜਾ ਕਹਿੰਦਾ ਸੀ ਗਰਦੌਰੀਆਂ ਮਗਰੋਂ ਹੁੰਦੀਆਂ ਰਹਿਣਗੀਆਂ, ਜਦੋਂ ਇਹਦੀ ਸਰਕਾਰ ਨਹੀਂ ਸੀ ਐਮਪੀ, ਗਰਦੌਰੀਆਂ ਮਗਰੋਂ ਹੁੰਦੀਆਂ ਰਹਿਣਗੀਆਂ, ਮੁਆਵਜ਼ਾ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਵੀ ਹੁਣ ਆਪਦੇ ਹੱਥ 'ਚ ਮੁਆਵਜ਼ਾ ਦੇਣਾ ਤੇ ਕੁਛ ਨਹੀਂ। ਤੇ ਨਾਲੇ ਦੂਜੀ ਗੱਲ ਵੀ ਨੰਗੀ ਚਿੱਟੀ ਨਿੱਖਰ ਗਈ, ਜਿਹੜਾ ਰੌਲਾ ਰਿਪੇਰੀਅਨ ਲਾ ਦਾ, ਦਰਿਆਵਾਂ ਦੇ ਪਾਣੀ ਦਾ, ਦਰਿਆਵਾਂ ਦੇ ਪਾਣੀ ਤੇ ਕਬਜ਼ੇ ਦਾ ਪੈਂਦਾ ਵੀ ਪੰਜਾਬ ਦੇ ਲੋਕਾਂ ਨੂੰ ਬਿਨਾਂ ਮੀਂਹ ਪਏ ਤੋਂ ਹੜ੍ਹਾਂ ਦੀ ਮਾਰ ਝੱਲਣੀ ਪਈ ਹੈ, ਇਹਦੀ ਪੂਰਤੀ ਕੌਣ ਕਰੂ?
ਹੂੰ
ਇਹ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਜਿਹੜੇ ਚੰਗੇ ਵੇਲੇ ਪਾਣੀ ਵਰਤਦੇ ਆ ਦਰਿਆਵਾਂ ਦਾ, ਜਿਹੜੇ ਪੰਜਾਬ ਵਿੱਚ ਦੀ ਲੰਘਦੇ।
ਅਸਲ 'ਚ ਪਤਾ ਕੀ ਆ ਭਦੌੜ ਸਾਹਿਬ, ਹੁੰਦਾ ਕੀ ਹੈ ਕਿ ਬਿਆਨ ਇੱਕ ਮੰਤਰੀ ਦਾ ਬਿਆਨ ਦੇ ਦਿੰਦਾ ਕਿ ਪੰਜਾਬ ਭਾਈ ਸੈਂਟਰ ਕੋਲੇ ਕੁਝ ਲੈਣ ਨਹੀਂ ਜਾਊਗਾ, ਅਸੀਂ ਸਾਡੇ ਕੋਲ ਬੜਾ ਕੁਛ ਆ।
ਜੀ।
ਜਦੋਂ ਕੋਈ ਸਵਾਲ ਕਰਦਾ ਕਿ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਕਹਿੰਦੇ ਸੈਂਟਰ ਮਦਦ ਨਹੀਂ ਕਰ ਰਿਹਾ ਹੈਗਾ।
ਜੀ,
ਮਤਲਬ ਇਹ ਬਚਕਾਨਾ ਜਿਹੇ ਤਰੀਕੇ ਦੇ ਬਿਆਨਬਾਜ਼ੀ ਜਦੋਂ ਆਉਂਦੀ ਹੈ ਤਾਂ ਕੀ ਦੇਖਦੇ ਹੋ ਵੀ ਇਹ ਬਦਲਾਅ ਦੀ ਸਰਕਾਰ ਜਿਹੜੀ ਆ, ਇਹ ਲੋਕਾਂ ਦੇ ਲਈ ਪਹਿਲਾਂ ਨਾਲੋਂ ਕੋਈ ਫਰਕ ਦਿਖ ਰਿਹਾ?
ਦੇਖੋ, ਅਸੀਂ ਤਾਂ ਸਾਡਾ ਤਾਂ ਜਿਵੇਂ ਕਹ ਲਓ ਛੋਟਾ ਜਿਹਾ ਦਾਇਰਾ, ਅਸੀਂ ਇਹ ਕਹਿੰਦੇ ਹੁੰਨੇ ਆ ਕਿ ਜਦੋਂ ਬੰਦਾ ਆਪਦੀਆਂ ਨੀਤੀਆਂ ਦੇ ਸਿਰ ਤੇ ਵੋਟਾਂ ਮੰਗਣ ਦੀ ਥਾਂ ਬਾਬਿਆਂ ਦੇ ਚਰਨ ਫੜਨ ਲੱਗ ਜੇ, ਅਸੀਂ ਸਮਝਦੇ ਹਾਂ ਵੀ ਨਿਬੜਦਾ ਨਹੀਂ ਕੁਛ ਇਹਦੇ 'ਚ।
ਹਾਂ ਹਾਂ,
ਉਹੀ ਕੁਛ ਕੇਜਰੀਵਾਲ ਨੇ ਕੀਤਾ।
ਬੜੇ ਪੈਕੇਜ ਮੋਟੇ-ਮੋਟੇ ਦੇ ਰਹੇ ਨੇ
ਹੁਣ ਪੈਕੇਜ ਦੇ ਤਾਂ ਬਿਆਨ ਦੇ ਰਿਹਾ, ਪਰ ਚਰਨ, ਹਾਂ ਚਰਨ ਬਾਬਿਆਂ ਦੇ ਉਹਨੇ ਵੀ ਫੜੇ ਜਦੋਂ ਪੰਜਾਬ 'ਚ ਐਂਟਰੀ ਮਾਰੀ।
ਨਾ। ਨਹੀਂ ਨਹੀਂ, ਬਾਬਿਆਂ ਨੂੰ ਬਿਆਨ। ਹਾਂ
ਜਦੋਂ ਬਾਬਿਆਂ ਦੇ ਚਰਨ ਫੜਦਾ ਸਾਨੂੰ ਉਹਦੀ ਧੜਕੂ ਹੁੰਦਾ ਵੀ ਇਹ ਹੁਣ ਲਾਰਿਆਂ ਨਾਲ ਸਾਰਨਗੇ, ਕਿਉਂ ਬਾਬੇ ਤੋਂ ਵੋਟਾਂ ਤਾਂ ਚੇਲਿਆਂ ਤੋਂ ਪਵਾ ਲੈਣੀ ਆ ਵੀ ਆਪਣਾ ਆਪਣਾ ਸਾਰੇ ਕੁਝ ਠੀਕ ਆ।
ਹਾਂ,
ਸੋ ਸਾਨੂੰ ਕੋਈ ਉਸ ਤਰ੍ਹਾਂ ਦੀਆਂ ਉਮੀਦਾਂ ਨਹੀਂ ਹੈ।
ਜਦੋਂ ਪੰਜਾਬ ਦੇ ਹਨਾ ਉਹ ਲੋਕ ਜਿਨ੍ਹਾਂ ਨੂੰ ਕਿਸੇ ਹੱਦ ਤੱਕ ਲੋਕ ਫੋਲੋ ਕਰਦੇ ਨੇ, ਕਲਾਕਾਰ ਹੋਵੇ ਚਾਹੇ 100 ਬੰਦਾ ਫੋਲੋ ਕਰਦਾ, ਮੈਂ ਗੱਲ ਇੰਦਰਜੀਤ ਨਿੱਕੂ ਵਰਗੇ ਦੀ ਕਰ ਰਿਹਾ ਕਿ ਪੰਜਾਬ ਛੱਡ ਕੇ ਉਹ ਕਿੱਥੇ ਜਾ ਕੇ ਕਿਹਦਾ ਬਾਬਾ ਲੱਭਦੇ ਆ।
ਹਾਂ ਜੀ, Bageshwar dham
ਹਾਂ, ਉਹ ਕਹਿੰਦੇ ਪਰਚਾ ਲਿਖਦਾ ਬਾਬਾ ਵੀ ਉਹਦਾ ਇੱਕ ਕਿਸੇ ਸ਼ਰਧਾਲੂ ਦੇ ਨਾਲ ਹੁਣ ਥੋੜੀ ਜਿਹੀ ਇੱਕ ਨੋਕ ਝੋਕ ਵਾਲੀ ਵੀਡੀਓ ਵੀ ਆਈ, ਪਤਾ ਨਹੀਂ ਤਾਂ ਪਲਾਂਟਡ ਸੀਗੀ, ਤੇ ਉਹ ਕਹਿੰਦਾ ਵੀ ਮੈਂ ਪਰਚੇ ਤੇ ਜੋ ਲਿਖਤਾ ਉਹ ਸੱਚਾਈ ਹੁੰਦੀ ਆ।
ਠੀਕ ਹੈ ਜੀ।
ਪਰ ਮਤਲਬ ਮਸਲਾ ਇਹ ਆ ਕਿ ਉਸ ਬੰਦੇ ਦੀ ਇੰਨੀ ਪਪੂਲੈਰਿਟੀ ਦੇਸ਼ ਦੇ ਵਿੱਚ ਹੋ ਗਈ, ਪਰ ਮਜਾਲ ਆ ਵੀ ਸਿਸਟਮ ਨੂੰ ਚਲਾਉਣ ਵਾਲਾ ਕੋਈ ਬੋਲੇ ਵੀ ਹਾਂ ਭਾਈ ਇਹ ਗਲਤ ਹੋ ਰਿਹਾ।
ਨਹੀਂ ਦੇਖੋ, ਪਤਾ ਕੀ ਹੈ, ਉਹਦੇ ਮਗਰ ਪੂਰੀ ਦੀ ਪੂਰੀ RSS ਦੀ ਲੌਬੀ ਹੈ।
ਹਾਂ
ਧੀਰੇਂਦਰ ਸਾਹਿਬ, ਪਿੱਛੇ ਜੇ ਇੱਕ ਸੋਸ਼ਲ ਮੀਡੀਆ ਵਾਲੇ ਗਰੁੱਪ ਨੇ ਬੜੀ ਹਿੰਮਤ ਨਾਲ, ਦਲੇਰੀ ਨਾਲ ਉਹ ਸਾਰੇ ਏਰੀਏ ਦੀ ਜਮਾਬੰਦੀ ਦੀਆਂ ਨਕਲਾਂ, ਖਸਰਾ ਨੰਬਰ, ਖਤੌਨੀ ਨੰਬਰ ਲਾ ਕੇ ਕਿ ਕਿੰਨੀ ਉਹਨੇ ਸਰਕਾਰੀ ਜ਼ਮੀਨ ਦੱਬੀ ਹੈ, ਕਿੰਨੀ ਪੰਚਾਇਤੀ ਜ਼ਮੀਨ ਦੱਬੀ ਹੈ ਤੇ ਕਿੰਨੀ ਗਰੀਬਾਂ ਦੀ ਪ੍ਰਾਪਰਟੀ ਦੱਬੀ ਹੋਈ ਹੈ।
ਹੂੰ
ਕੋਈ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਉਹ ਜਿਨ੍ਹਾਂ ਨੇ ਬੋਲਣਾ ਹੈ ਉਹਨਾਂ ਦੀ ਉਹ ਸੇਵਾ 'ਚ ਭੁਗਤਦਾ। ਸਿਸਟਮ ਉਹਦਾ ਕੀ ਹੈ, ਉਹ ਕਹਿੰਦਾ ਭਾਈ ਜਿਹਨੇ ਕੋਈ ਪੁੱਛਣਾ ਪੇਟੀ 'ਚ ਪਰਚੀ ਪਾ ਜਾਓ, ਆਪਦਾ ਬਾਇਓਡਾਟਾ ਸਾਰਾ ਕੁਝ ਲਿਖ ਕੇ, ਫਿਰ ਪਰਚੀ ਤੁਹਾਡੀ ਨਹੀਂ ਨਿਕਲਣੀ, ਜਾਏ ਉਹ ਜਿੱਦੇ ਮਰਜ਼ੀ ਜਾ, ਮੇਰੀ ਵੀ ਨਹੀਂ ਨਿਕਲਦੀ। ਉਹ ਫਿਰ ਪਰਚੀ ਕੱਢਦੇ ਫੇਮਸ ਬੰਦੇ ਦੀ, ਤੇ ਫੇਮਸ ਬੰਦੇ ਬਾਰੇ 90% ਗੱਲਾਂ ਤਾਂ ਆਨਲਾਈਨ ਹੁੰਦੀਆਂ ਵੀ ਇਹ ਕੀ ਹੈ, ਇਹ ਕਦੋਂ ਫੇਲ ਹੋ ਗਿਆ।
ਬਿਲਕੁਲ।
ਨਿੱਕੂ ਦੀ ਜੇ ਗੱਲ ਕਰਨੀ ਹੋਵੇ, ਬਾਬੇ ਪੰਜਾਬ 'ਚ ਥੋੜੇ ਸੀ ਜੇ ਬਾਬੇ ਦੇ ਸ਼ਰਨ 'ਚ ਜਾਣਾ ਸੀ, ਪਰ ਲੈ ਕੇ ਕੋਈ ਗਿਆ ਹੋਊ, ਜਦੋਂ ਲੈ ਕੇ ਗਿਆ ਉਹ ਅਗਲੇ ਨੇ ਬਾਬੇ ਨੂੰ ਵੀ ਦੱਸਤਾ ਵੀ ਜਮਾ ਫੇਲ ਹੋਇਆ ਵਾ ਬੰਦਾ, ਇਹਦਾ ਕੋਈ ਜੁਗਾੜ ਬਣਾ ਦੇ।
ਹਾਂ ਹਾਂ ਹਾਂ, ਸਹੀ ਹੈ।
ਪਰ ਅਸੀਂ ਫਿਰ dhirendra shastri ਨੂੰ ਮਹਾਰਾਸ਼ਟਰ ਦੀ ਅੰਧ ਸ਼ਰਧਾ ਨਿਰਮੂਲਨ ਸਮਿਤੀ ਨੇ, ਸ਼ਿਆਮ ਮਾਨਵ ਜੀ ਨੇ ਉੱਥੋਂ ਦੇ, ਉਹਨਾਂ ਨੇ ਚੈਲੰਜ ਕੀਤਾ।
ਹੂੰ
5 ਦਿਨਾਂ ਦਾ ਆਪਦਾ ਸ਼ਿਵਰ ਤੀਜੇ ਦਿਨ ਲਾ ਕੇ ਭੱਜਿਆ, 2 ਦਿਨ ਵਿਚਾਲੇ ਹੀ ਛੱਡਿਆ ਆ, ਕਿਉਂਕਿ ਉੱਥੇ ਇੱਕ ਅੰਧ ਵਿਸ਼ਵਾਸ ਰੋਕੂ ਕਾਨੂੰਨ ਬਣਿਆ। ਇਹਨੂੰ ਪਤਾ ਲੱਗ ਗਿਆ, ਇਹਨੂੰ ਇਹਦੇ ਪਿਛਲਿਆਂ ਨੇ ਦੱਸਤਾ ਕਿ ਪਰਚਾ ਵੀ ਦਰਜ ਹੋਊ, ਗ੍ਰਿਫਤਾਰ ਹੋਏਗਾ ਤੇ ਨਿਕਲ ਜਾ, ਤੇ ਛੱਡ ਕੇ ਆ ਗਿਆ।
ਹਾਂ।
ਤੇ ਜੇ ਇੰਨੀਆਂ ਸ਼ਕਤੀਆਂ ਸੀ, ਇਹਨੂੰ ਆਪਦਾ ਤਾਂ ਪਤਾ ਨਾ ਲੱਗਿਆ ਵੀ ਮੈਂ ਵਿਚਾਲੇ ਛੱਡ ਕੇ ਆਊਂ, ਮੈਂ ਰੱਖਾਂ ਹੀ 3 ਦਿਨਾਂ ਦਾ, 5 ਦਿਨਾਂ ਦਾ ਨਾ ਰੱਖਾਂ। 100 ਹੱਥ ਰੱਸਾ ਸਿਰੇ ਤੇ ਗੰਢ। ਤਰਕਸ਼ੀਲ ਸੁਸਾਇਟੀ ਦਾ ਇਹ ਕਹਿਣਾ ਹੈ ਕਿ ਪੂਰੀ ਦੁਨੀਆ 'ਚ ਕੋਈ ਗੈਬੀ ਸ਼ਕਤੀ, ਤਾਂਤਰਿਕ ਸ਼ਕਤੀ, ਰੱਬੀ ਸ਼ਕਤੀ ਨਹੀਂ ਜਿਹਦੇ ਨਾਲ ਕਿਸੇ ਦੂਜੇ ਦਾ ਮਨ ਪੜਿਆ ਜਾ ਸਕੇ ਤੇ ਜਿਹਦੇ ਨਾਲ ਦੂਜੇ ਦੀ ਜ਼ਿੰਦਗੀ ਬਾਰੇ ਜਾਣਿਆ ਜਾ ਸਕੇ। ਹਾਂ, ਕੋਈ ਜਾਲ ਤਾਂ ਬੁਣਿਆ ਹੋ ਸਕਦਾ। ਸੋ ਅਸੀਂ ਤਾਂ ਚੈਨਲ ਦੇ ਜ਼ਰੀਏ ਇੰਨਾ ਕੀ ਕਹਿਣਾ ਚਾਹੁੰਦੇ ਹਾਂ ਕਿ ਲੋਕੋ ਆਪਦੀ ਕਿਰਤ ਸਾਂਭਣੀ ਸਿੱਖੋ।
ਅੱਛਾ, ਇੱਕ ਸਵਾਲ ਮੈਂ, ਹਾਂ,
ਕਮਾਈ ਤਾਂ ਤੁਸੀਂ ਕਰ ਲੈਂਦੇ ਹੋ, ਸਾਂਭਣੀ ਵੀ ਤਾਂ ਸਿੱਖ ਲਓ। ਇਹ ਵਿਹਲੜ ਖਾਈ ਜਾਂਦੇ ਆ।
ਇੱਕ ਨਾ ਜਦੋਂ ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੰਨ ਲਓ ਤੁਹਾਡਾ ਨਾਂ ਲਿਖ ਕੇ ਟਾਈਟਲ ਪਾਤਾ ਆਪਾਂ ਨੇ, ਉਹ ਬਹੁਤੇ ਲੋਕਾਂ ਨੇ ਗੱਲ ਨਹੀਂ ਵਿੱਚੋਂ ਸੁਣਨੀ, ਉਹਨੇ ਕਹਿਣਾ ਇਹ ਤਾਂ ਨਾਸਤਿਕ ਹੈ।
ਜੀ ਜੀ ਜੀ
ਮੈਂ ਚਾਹੁੰਦਾ ਕਿ ਇਹ ਕਲੈਰੀਫਾਈ ਤੁਸੀਂ ਆਪਣੇ ਜ਼ੁਬਾਨੀ ਕਰ ਦਿਓ ਵੀ ਭਾਈ ਵੀ ਅਸਲ ਦੇ ਵਿੱਚ ਇਹਦੀ ਡੈਫੀਨੇਸ਼ਨ ਕੀ ਆ, ਤੁਹਾਡੀ ਸੋਚ ਕਿਵੇਂ ਕਿਵੇਂ ਦੀ ਆ?
ਦੇਖੋ, ਮੋਟੀ ਜੀ ਗੱਲ ਹੈ, ਤਰਕਸ਼ੀਲ ਸੁਸਾਇਟੀ ਜਾਂ ਵਿਗਿਆਨਕ ਸੋਚ ਕਹਿ ਲਓ, ਜਿਹੜੀ ਗੱਲ ਕਿਸੇ ਵੀ ਢੰਗ ਨਾਲ ਪ੍ਰੂਵ ਨਹੀਂ ਹੁੰਦੀ, ਸਾਬਤ ਨਹੀਂ ਹੁੰਦੀ, ਉਹਨੂੰ ਨਹੀਂ ਮੰਨਦੀ।
ਹਾਂ ਹਾਂ
ਜੇ ਕੋਈ ਸਾਬਤ ਕਰਦੇ ਅੱਜ ਵੀ ਕੋਈ ਗੱਲ, ਕੋਈ ਭੂਤ ਪ੍ਰੇਤ ਸਾਬਤ ਕਰਦੇ, ਕੋਈ ਦੇਵੀ ਦੇਵਤਿਆਂ ਦੀਆਂ ਕਰਾਮਾਤਾਂ ਸ਼ਕਤੀਆਂ ਸਾਬਤ ਕਰਦੇ, ਅਸੀਂ ਤਾਂ ਕਹਿੰਦੇ ਕੋਈ ਨਿੱਕੀ ਜਿਹੀ ਗੱਲ ਕਰਕੇ ਦਿਖਾ ਦੇ, 5 ਲੱਖ ਦੇਵਾਂਗੇ, ਉਹਦੇ ਚੇਲੇ ਬਣ ਜਾਵਾਂਗੇ। ਅਸੀਂ ਐਡੇ ਰਿਜਿਡ ਨਹੀਂ ਹੈ ਕਿ ਅਸੀਂ ਆਪਦੀ ਗੱਲ ਤੇ ਐਂ ਖੜੇ ਆ। ਅਸੀਂ ਤਾਂ ਕਹਿੰਦੇ ਸਾਨੂੰ ਕੋਈ ਸਮਝਾ ਦੇ, ਸਾਨੂੰ ਕੋਈ ਦਿਖਾ ਦੇ। ਅਸੀਂ ਇਹ ਜਿਹੜੇ ਚੱਕਰਾਂ 'ਚ ਪਏ ਆ, ਅਸੀਂ ਇਹ ਛੱਡ ਦਈਏ, ਪਰ ਕੋਈ ਸਮਝਾਵੇ ਤਾਂ ਸਹੀ ਨਾ।
ਹੂੰ
ਪਰ ਐਂ ਬਿਨਾਂ ਸਬੂਤ ਤੋਂ, ਬਿਨਾਂ ਗੱਲ ਤੋਂ ਤਾਂ ਮੰਨਿਆ ਨਹੀਂ ਜਾਂਦਾ।
ਹਾਂ
ਪਿੱਛੇ ਜੇ ਇੱਕ ਨੇ ਪਾਈ ਵੀਡੀਓ, ਜਿਹੜੀ ਫੇਕ ਵੀਡੀਓ ਆ, ਰੋਪੜ ਦਾ ਜ਼ਿਕਰ ਕਰਕੇ, ਇੱਧਰਲੇ ਏਰੀਏ 'ਚ ਬਹੁਤ ਵੀਰੋ ਤਰਕਸ਼ੀਲਾਂ ਨੇ ਘੇਰ ਲਿਆ ਫਲਾਣਾ, ਰੱਬ ਦਾ ਨਹੀਂ ਆਇਆ ਜਵਾਬ।
ਅੱਛਾ
ਇਹ ਦੱਸਣ ਇਹਦਾ ਬਾਪ ਕੌਣ ਹੈ?
ਹੂੰ
ਇਹਨੂੰ ਭਲੇ ਮਾਨਸਾਂ ਨੂੰ ਐ ਨਹੀਂ ਪਤਾ ਵੀ DNA ਕਰਾ ਲਓ, ਉਹ ਤਾਂ ਦੱਸਦੇ 4 ਪੀੜ੍ਹੀਆਂ ਦਾ ਕੱਢ ਦਿੰਦੇ ਆ। ਭਲੇ ਕਹਿੰਦੇ ਵੀ ਜਦੋਂ ਕਿਸੇ ਨੂੰ ਆਪਦੇ ਬਾਪ ਦਾ ਨਹੀਂ ਪਤਾ, ਐਂ ਰੱਬ ਦਾ ਨਹੀਂ ਪਤਾ ਕਿੱਥੇ ਆ, ਕਿੱਥੇ ਰਹਿੰਦਾ।
ਹਾਂ
ਵੀ ਸਾਰਾ ਕੁਝ ਆਪਾਂ ਫੇਰ ਕਹਿੰਦੇ ਆ ਕਿ ਵਿਗਿਆਨ ਦੀ ਇੱਕ ਸੀਮਾ ਹੋ ਸਕਦੀ ਹੈ ਕਿ ਹੌਲੀ ਹੌਲੀ ਪਰਤਾਂ ਖੁੱਲਦੀਆਂ ਜਾਂਦੀਆਂ, ਹੋਰ ਖੁੱਲ ਜਾਣਗੀਆਂ। ਜਿਵੇਂ ਹੁਣ ਕੱਲ ਪਰਸੋਂ ਇੱਕ ਹੋਰ ਆ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਪਰਮ ਤੋਂ ਬਿਨਾਂ ਹੀ ਬੱਚਾ ਪੈਦਾ ਹੋ ਜਾ ਕਰੂ।
ਅੱਛਾ।
ਪਰ ਇਹਨੂੰ ਆਪਾਂ ਗੈਰ ਕੁਦਰਤੀ ਨਹੀਂ ਕਹਿ ਸਕਦੇ। ਵਿਗਿਆਨ ਨੇ ਤਾਂ ਇਹ ਜਾਣ ਲਿਆ ਵੀ ਭਾਈ ਇੱਕ ਬੂਟਾ ਜੇ ਗਮਲੇ 'ਚ ਲਾਇਆ ਜਾ ਸਕਦਾ ਤਾਂ ਉਹਨੂੰ ਭਾਈ ਇੱਥੇ ਊਂ ਵੀ ਲਾਇਆ ਜਾ ਸਕਦਾ, ਧਰਤੀ 'ਚ ਵੀ ਲਾਇਆ ਜਾ ਸਕਦਾ। ਗੱਲ ਸਾਇੰਸ ਨੇ ਕੁਦਰਤ ਦੇ ਨਿਯਮਾਂ ਨੂੰ ਜਾਣਿਆ ਤੇ ਜਾਣ ਕੇ ਲਾਗੂ ਕਰਕੇ ਉਹਦੇ ਹਿਸਾਬ ਨਾਲ ਰਿਜ਼ਲਟ ਕੱਢ ਲਏ।
ਹੂੰ
ਬਸ ਆਹੀ ਗੱਲ ਹੈ ਕਿ ਜਦੋਂ ਕਿਸੇ ਚੀਜ਼ ਦੀ ਹੋਂਦ ਸਿੱਧ ਕਰਨੀ ਹੈ ਤਾਂ ਉਹਦਾ ਮਤਲਬ ਹੁੰਦਾ ਕਿ ਉਹਨੂੰ ਚਾਹੇ ਧਰਤੀ ਤੇ ਪਰਖ ਲਓ ਭਾਈ, ਚਾਹੇ ਜਹਾਜ਼ 'ਚ ਲੈ ਕੇ ਚੜ੍ਹ ਜਾਓ ਉੱਥੇ ਪਰਖ ਲਿਓ, ਚਾਹੇ ਕੈਨੇਡਾ ਲਿਜਾ ਕੇ ਪਰਖ ਲਓ, ਚਾਹੇ 1000 ਕਿਲੋਮੀਟਰ ਸਮੁੰਦਰ 'ਚ ਜਾ ਵੜੋ ਉੱਥੇ, ਪਰ ਰਿਜ਼ਲਟ ਇੱਕ ਆਵੇ।
ਤੇ ਜਦੋਂ ਸਾਨੂੰ ਕੋਈ ਇੱਕ ਰਿਜ਼ਲਟ ਕੱਢ ਕੇ ਦੇ ਦੂਗਾ, ਅਸੀਂ ਛੱਡ ਦਾਂਗੇ, ਅਸੀਂ ਮੰਨ ਲਾਂਗੇ, ਸਾਨੂੰ ਕੋਈ ਬਾਹਲਾ ਨਹੀਂ ਹੈ।
ਤੁਹਾਡੇ ਤੇ ਇੱਕ ਇਲਜ਼ਾਮ ਹੋਰ ਲੱਗਦਾ, ਫਿਰ ਆਪਾਂ ਨਿਬੇੜਦੇ ਹਾਂ। ਕਹਿੰਦੇ ਵੀ ਯਾਰ ਜਿਹੜਾ ਜਿਵੇਂ ਕਰਦਾ ਕਹਿੰਦੇ ਕਰੀ ਜਾਣ ਦੋ, ਕਿਸੇ ਦੀ ਆਸਥਾ ਨਾਲ ਕਾਹਨੂੰ ਤੁਸੀਂ ਖੇਡਦੇ ਹੋ, ਕਿਸੇ ਦਾ ਵਿਸ਼ਵਾਸ ਹੈਗਾ ਬਣਿਆ ਰਹਿਣ ਦੋ, ਕਿਉਂ ਮਤਲਬ ਫਿਰ ਵੀ ਪਾੜਾ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਹਾਂ ਹਾਂ, ਨਹੀਂ, ਅਸੀਂ ਕਹਿੰਦੇ ਆ ਧਰਮ ਨਿੱਜੀ ਮਸਲਾ ਕਿਸੇ ਦਾ, ਪਰ ਧਰਮ ਦੇ ਨਾਂ ਤੇ ਜੇ ਕੋਈ ਲੁੱਟ ਕਰਦਾ ਉਹ ਤਾਂ ਮਾੜੀ ਹੈ ਨਾ, ਦੂਜੇ ਦੀ ਲੁੱਟ ਕਰਦਾ।
ਹਾਂ ਹਾਂ,
ਕੋਈ ਮੰਨਦਾ ਕਿਸੇ ਨੂੰ ਮੰਨਦਾ, ਜੇ ਕਿਸੇ ਨੂੰ ਧਰਮ ਨੂੰ ਮੰਨਣ ਦੀ ਖੁੱਲ੍ਹ ਆ ਤੇ ਉਨੀ ਕੁ ਸਾਨੂੰ ਨਾ ਮੰਨਣ ਦੀ ਵੀ ਹੈ ਨਾ। ਅਸੀਂ ਤਾਂ ਦਖਲ ਦਿੰਦੇ ਹੀ ਨਹੀਂ ਕਿਸੇ ਨਾਲ। ਨੋ ਨੋ ਨੋ, ਅਸੀਂ ਤਾਂ ਕਹਿੰਦੇ ਨਿੱਜੀ ਮਸਲਾ।
ਤੁਹਾਨੂੰ ਦੁਕਾਨਦਾਰੀ ਤੋਂ ਮਸਲਾ, ਦੁਕਾਨਦਾਰੀ ਜਿਹੜਾ ਕਰਦਾ ਉਹ ਤੋਂ।
ਹਾਂ, ਅਸੀਂ ਕਹਿੰਦੇ ਜਿਹੜਾ ਧਰਮ ਦੇ ਨਾਂ ਤੇ ਪਖੰਡ ਫੈਲਾਉਂਦਾ, ਧਰਮ ਦੇ ਨਾਂ ਤੇ ਦੂਜਿਆਂ ਦੀ ਲੁੱਟ ਕਰਦਾ, ਉਹ ਮਾੜਾ। ਨਿੱਜੀ ਮਸਲਾ, ਕੋਈ ਮੰਨਦਾ ਮੰਨੀ ਜਾਵੇ, ਉਹਦੇ ਘਰੇ ਪੂਜਾ ਪਾਠ ਕਰਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਸਾਨੂੰ ਇਤਰਾਜ਼ ਇੱਕ ਗੱਲ ਦਾ, ਜਦੋਂ ਕੋਈ ਵਿਹਲੜ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਉਹਨੂੰ ਧਰਮ ਦੇ ਗੇੜ 'ਚ ਫਸਾ ਕੇ ਉਹਦੀ ਲੁੱਟ ਕਰਦਾ, ਉਹਦਾ ਅਸੀਂ ਵਿਰੋਧ ਕਰਦੇ।
ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਸੁਖਵਿੰਦਰ।